ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਅ, ਲੋਕ ਜ਼ਮੀਨ ਨਾਲ ਕਿਸੇ ਵੀ ਤਰ੍ਹਾਂ ਕਨੈਕਟਡ ਹੈਗੇ ਆ, ਉਹਨਾਂ ਨੇ ਇਹ ਤਿੰਨ ਨਾਂ ਜ਼ਰੂਰ ਸੁਣੇ ਹੋਣਗੇ, ਪਟਵਾਰੀ, ਕਾਨੂੰਗੋ, ਤਹਿਸੀਲਦਾਰ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਉਹਨਾਂ ਦੀ ਵੀ ਇਹ ਕੀ ਕੌਣ ਹੁੰਦੇ ਆ ਤੇ ਇਹਨਾਂ ਦੀ ਜ਼ਿੰਮੇਵਾਰੀਆਂ ਕੀ ਹੁੰਦੀਆਂ। ਤਾਂ ਇਹ ਤਿੰਨੇ ਮਾਲ ਵਿਭਾਗ ਦੇ ਅਫਸਰ ਹੁੰਦੇ ਆ। ਸਾਰਿਆਂ ਤੋਂ ਥੱਲੜੇ ਪੱਧਰ ਤੇ ਹੁੰਦਾ ਹੈ ਪਟਵਾਰੀ। ਤਾਂ ਪਟਵਾਰੀ ਕੀ ਕਰਦਾ, ਜਿਵੇਂ ਪਿੰਡਾਂ ਦੇ ਵਿੱਚ ਜਾਂਦਾ, ਗਰਦਾਵਰੀਆਂ ਵਗੈਰਾ ਕਰਦਾ, ਜ਼ਮੀਨ ਦੇ ਨਾਲ ਰਿਲੇਟਡ ਜੋ ਵੀ ਡਾਕੂਮੈਂਟ ਉਹਨਾਂ ਨੂੰ ਮੈਨੇਜ ਕਰਦਾ ਹੈ। ਜਿਵੇਂ ਜ਼ਮੀਨ ਦੀ ਕੋਈ ਮਿਣਤੀ ਵਗੈਰਾ ਕਰਨੀ ਆ, ਉਹ ਵੀ ਪਟਵਾਰੀ ਕਰਦਾ ਹੈ। ਤਾਂ ਇੰਤਕਾਲ ਦੀ ਜਿਹੜੀ ਪਹਿਲੀ ਰਿਪੋਰਟ ਆ, ਉਹ ਵੀ ਪਟਵਾਰੀ ਬਣਾਉਂਦਾ ਹੈ। ਤਾਂ ਜਿਹੜੇ ਵੀ ਬੇਸਿਕ ਕੰਮ ਹੁੰਦੇ ਥੱਲੇ ਪਿੰਡਾਂ ਦੇ ਨਾਲ ਸਿੱਧੇ ਕਨੈਕਟਡ ਹੁੰਦੇ ਆ, ਤੇ ਉਹ ਪਟਵਾਰੀ ਕਰਦਾ। ਤੇ ਪਟਵਾਰੀ ਤੋਂ ਬਾਅਦ ਉੱਪਰ ਆਉਂਦਾ ਹੈ ਕਾਨੂੰਗੋ। ਕਾਨੂੰਗੋ ਪਟਵਾਰੀ ਦੇ ਕੰਮਾਂ ਦੀ, ਸਾਰੇ ਕੰਮਾਂ ਦੀ ਨਿਗਰਾਨੀ ਕਰਦਾ, ਜਿਵੇਂ ਜਮ੍ਹਾਂਬੰਦੀਆਂ ਵਗੈਰਾ ਹੁੰਦੀਆਂ ਉਹਨਾਂ ਦੀ ਜਾਂਚ ਕਰਦਾ, ਜਿਹੜੀਆਂ ਪਟਵਾਰੀ ਨੇ ਬਣਾ ਰਿਕਾਰਡ ਬਣਾਏ ਹੁੰਦੇ ਆ। ਤੇ ਫਿਰ ਇਹ ਤਹਿਸੀਲਦਾਰ ਦੀ ਅਗਾਂਹ ਹੈਲਪ ਵੀ ਕਰਦਾ ਵੀ ਜਿਵੇਂ ਜੋ ਵੀ ਕੋਈ ਪੇਪਰ ਵਰਕ ਤਹਿਸੀਲਦਾਰ ਨੇ ਫਾਈਨਲਾਈਜ਼ ਕਰਨਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਆਉਂਦਾ ਜੀ ਤਹਿਸੀਲਦਾਰ। ਜਿਹੜੇ ਵੀ ਪਟਵਾਰੀ, ਕਾਨੂੰਗੋ ਸਾਰੇ ਤਹਿਸੀਲਦਾਰ ਦੇ ਅੰਡਰ ਆਉਂਦੇ ਆ। ਤਾਂ ਤਹਿਸੀਲਦਾਰ ਜਿਹੜਾ ਵੀ ਮਾਲ ਵਿਭਾਗ ਦਾ ਸਭ ਤੋਂ ਮੇਨ ਅਫਸਰ ਹੁੰਦਾ ਹੈ। ਤਾਂ ਇਹ ਸਾਰੇ ਜੋ ਵੀ ਜਮ੍ਹਾਂਬੰਦੀ ਜਾਂ ਜੋ ਵੀ ਰਿਕਾਰਡ ਸਾਰੇ ਉੱਪਰ ਮੈਨੇਜ ਕੀਤੇ ਹੁੰਦੇ ਆ, ਉਹ ਸਾਰਿਆਂ ਨੂੰ ਜਿਵੇਂ ਫਾਈਨਲਾਈਜ਼ ਤਹਿਸੀਲਦਾਰ ਕਰਦਾ ਹੈ। ਤਾਂ ਇਹ ਯਾਨੀ ਕਿ ਮੇਨ ਤਹਿਸੀਲਦਾਰ ਕਹਿ ਸਕਦੇ ਆਪਾਂ ਵੀ ਪਟਵਾਰੀ ਤੇ ਕਾਨੂੰਗੋ ਦੇ ਸਾਰਿਆਂ ਦੀ ਨਿਗਰਾਨੀ ਕਰਦਾ ਹੈ। ਤਾਂ ਇਹ ਹੈਗਾ ਇਹਨਾਂ ਤਿੰਨਾਂ ਦੇ ਵਿੱਚ ਮੇਨ ਡਿਫਰੈਂਸ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।